ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਹੈ ਤੁਹਾਡੇ ਸਭ ਦੇ? ਹੋਪ ਤੁਸੀਂ ਵਧੀਆ ਹੋਵੋਗੇ। ਤੇ ਹਾਂਜੀ, ਬੱਚਿਆਂ ਦੀ ਛੁੱਟੀਆਂ ਖਤਮ ਹੋ ਗਈਆਂ ਨੇ ਤੇ ਸਾਰੇ ਆਪਣੇ ਕੰਮਾਂ ਕਾਰਾਂ ਤੇ ਫਿਰ ਲੱਗ ਗਏ ਨੇ, ਹੈ ਨਾ? ਤੇ ਆਪਾਂ ਵੀ ਜੁੜ ਗਏ ਨੇ ਆਪਣੇ ਚੈਨਲ ਨਾਲ ਫਿਰ ਤੋਂ ਰੈਗੂਲਰ। ਤੇ ਅੱਜ ਦੇ ਜੋ ਸੂਟ ਨੇ ਬਹੁਤ ਹੀ ਸੋਹਣੇ ਰਹਿਣ ਵਾਲੇ ਨੇ, ਰਿਓਨ ਦੇ ਹੀ ਸੂਟ ਰਹਿਣ ਵਾਲੇ ਨੇ। ਰਿਓਨ ਦੀ ਸਲਵਾਰ, ਰਿਓਨ ਦੀ ਕਮੀਜ਼, ਪ੍ਰਿੰਟਡ ਸਲ ਕਮੀਜ਼ ਹੈਗੀ ਹੈ, ਪਲੇਨ ਸਲਵਾਰ ਹੈਗੀ ਹੈ, ਨਾਲ ਬਹੁਤ ਸੋਹਣਾ ਤੁਹਾਨੂੰ ਡਬਲ ਸ਼ੇਡ ਦਾ ਦੁਪੱਟਾ ਦਿੱਤਾ ਜਾ ਰਿਹਾ। ਪ੍ਰਾਈਸ ਰਹਿਣ ਵਾਲਾ ਹੈ ਸਾਢੇ ਸੱਤ ਸੌ ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਆਲ ਓਵਰ ਇੰਡੀਆ। ਘਰ ਬੈਠੇ ਤੁਸੀਂ ਕਿਤੇ ਵੀ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪੂਰੀ ਵੀਡੀਓ ਚੈੱਕ ਕਰਨੀ ਹੈ। ਐਂਡ ਵਿੱਚ ਚਾਰ ਸੌ ਪਚੱਤਰ ਵਾਲੇ ਸੂਟ ਵੀ ਤੁਹਾਨੂੰ ਦਿਖਾਏ ਜਾਣਗੇ ਜੈਪੁਰੀ cotton ਦੇ, ਜੋ ਕਿ ਬਹੁਤ ਹੀ ਵਧੀਆ ਨੇ ਤੇ ਪਰਸਨਲੀ ਮੈਂ ਉਹਨਾਂ ਸੂਟਾਂ ਨੂੰ ਮੰਗਾ ਚੁੱਕੀ ਹਾਂ, ਬਹੁਤ ਹੀ ਵਧੀਆ ਫੈਬਰਿਕ ਹੈ। ਆਰਡਰ ਕਰਨ ਲਈ ਸਕਰੀਨ ਤੇ ਨੰਬਰ ਤੁਹਾਨੂੰ ਦਿੱਤਾ ਗਿਆ, ਉਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਨੀ ਪਏਗੀ। ਜੇ ਤੁਸੀਂ ਨਹੀਂ ਕਰ ਸਕਦੇ ਪੇਮੈਂਟ ਤਾਂ ਕਿਸੇ ਦੁਕਾਨ ਤੇ ਜਾ ਕੇ ਉਹਨਾਂ ਨੂੰ ਪੇਮੈਂਟ ਦੇ ਕੇ ਪੇਮੈਂਟ ਕਰਵਾ ਸਕਦੇ ਹੋ ਔਨਲਾਈਨ, ਕੈਸ਼ ਪਕੜਾ ਕੇ। ਇਹ ਵਾਲੇ ਸੂਟ ਚਾਰ ਸੌ ਪਚੱਤਰ ਦੇ ਜੈਪੁਰੀ cotton ਫੈਬਰਿਕ ਰਹਿਣ ਵਾਲਾ, ਬਹੁਤ ਹੀ ਵਧੀਆ ਸੌਫਟ ਫੈਬਰਿਕ, ਬਹੁਤ ਹੀ ਸੋਹਣੇ ਪ੍ਰਿੰਟ ਇਹਦੇ ਵਿੱਚ ਅਵੇਲੇਬਲ ਨੇ ਤੇ ਬਹੁਤ ਹੀ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈ। ਪੂਰੀ ਵੀਡੀਓ ਚੈੱਕ ਕਰਨੀ ਹੈ। ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈ ਤੇ ਆਰਡਰ ਕਰਨ ਲਈ WhatsApp ਤੇ ਮੈਸੇਜ ਕਰਨਾ ਹੈ। ਜਲਦੀ ਤੋਂ ਜਲਦੀ ਆਰਡਰ ਕਰੋ ਤੇ ਇਹਨਾਂ ਦੀ ਬੁਕਿੰਗ ਕਰਵਾਓ ਜੀ। ਤੇ ਜੇ ਤੁਸੀਂ ਰੀਸੇਲਿੰਗ ਕਰਨਾ ਚਾਹੁੰਦੇ ਹੋ ਤਾਂ ਮੇਰੇ WhatsApp ਤੇ ਮੈਸੇਜ ਕਰਕੇ ਮੇਰੇ ਨਾਲ ਜੁੜ ਸਕਦੇ ਹੋ ਤੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਆਰਡਰ ਕਰਨ ਲਈ WhatsApp ਕਰੋ। ਪੂਰੀ ਵੀਡੀਓ ਚੈੱਕ ਕਰਨੀ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਅਵੇਲੇਬਲ ਹੈਗੇ ਨੇ ਤੇ ਚੈਨਲ ਤੇ ਵਿਜ਼ਿਟ ਕਰਕੇ ਪਾਰਟੀ ਵੀਅਰ ਸੂਟਾਂ ਦੀ ਕਲੈਕਸ਼ਨ ਵੀ ਦੇਖ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਮੇਰੇ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਵੀਡੀਓ ਚੈੱਕ ਕਰਨੀ ਹੈ ਪੂਰੀ। ਵੀਡੀਓ ਦੇਖਣ ਲਈ ਧੰਨਵਾਦ। ਅੱਛੀ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਓ। Thank you.